ਠੀਕ ਹੈ ਮੈਂ
ਸਾਰੇ ਜੀ ਵਧੀਆ।
ਮੰਨਦਾ ਫਿਰ ਹੱਥ
ਲੈ
ਲੇਜ਼ਰ ਵਾਲੇ,
ਜੋੜ ਗਿਆ ਬਸ।
ਹੋਰ ਪਾਉਣਾ ਉੱਪਰ ਵਾਲਾ ਲਿਆ ਫਿਰ ਉਹਨੂੰ ਵੀ ਖੋਲ ਲਿਆ, ਹੁਣ ਇਹਨੂੰ ਟੰਗ
ਲੇਜ਼ਰ ਵਾਲੇ ਭਾਈ ਵਧੀਆ ਜੀ।
ਆਹ ਚੱਕ ਲੈ ਜਾਂਦਾ ਉੱਧਰ ਤੇ ਖੋਲ ਕੇ ਲੈ ਕੇ ਆਉਂਦਾ।
ਬਸ ਜੀ ਬਸ। ਲੈ ਪੈਸਿਆਂ ਦੀ ਟੇਚੀ
ਮੱਕੀ ਪਾਣੀ ਮੰਗਦੀ ਯਾਰ ਦੁਬਾਰੇ।
ਆ ਇੱਕ ਨਹੀਂ ਆ ਪੈਸੇ ਵਾਲੀ ਹੋਇਆ ਇਹ।
ਉਹ ਖੇਤ ਗਿਆ ਘੱਟ ਬਣਾਤਾ ਬਈ ਤੇ
ਗਰਮੀ ਵੀ ਦੇਖ ਲੈ ਭੈਣ ਚੋ, ਪੈਸੇ ਨੁੱਚੜਦੇ ਆ, ਆਹ ਨੁੱਚੜਦੇ ਆ, ਦੇਖ ਟੂਈ ਪਰ ਤੇ ਪੈਸੇ ਨੁੱਚੜਦੇ ਆ।
ਨੱਚੜ ਦੇ। ਸਹੀ ਗੱਲ ਆ, ਗਰਮੀ ਬਹੁਤ ਆ, ਪੜਦਾ ਮੀਂਹ ਦਾ ਹੈਗੇ ਚਾਂਸ ਆ।
ਲੈ ਜਾ ਕੇ ਉਧਰ ਪਤਾ ਨਹੀਂ ਹੈਗੇ ਕਿ ਨਹੀਂ।
ਹੀਰੇ
ਹਾਂ ਚਲ ਹਰਸ਼ ਵੀ ਵੀਰੇ ਕੋ ਜਾ ਕੇ ਆਉਣਾ। ਉਹ ਉਹਨੇ ਉਹ ਬਾਣਾ ਹਜੇ ਲੇਜ਼ਰ ਖੋਲਣਾ, ਉਹਨੇ ਲੇਜ਼ਰ ਖੋਲ ਕੇ ਉਧਰ ਸੁਰਤਾ ਪਰ ਨਹੀਂ ਕਿ ਜਿੱਥੇ ਮੈਂ ਗਿਆ ਤਾਂ ਉਹਦੇ ਉੱਥੇ ਪਾ ਕੇ ਆਉਣੀ ਹੈ।
ਹੂੰ
ਕਹਿੰਦਾ ਫਿਰ ਕੱਲ੍ਹ ਉੱਥੇ ਫਿਰੂੰਗਾ ਮੈਂ।
ਅੱਛਾ
ਕੁਹਾੜ ਗਿਆ ਦੇਖ ਲਓ ਭਾਈ, ਵੱਢੂਗੇ।
ਹੂੰ
ਕੁਹਾੜੀ ਆ, ਖੁੰਡੀ ਆ ਇਹ।
ਇੱਕ ਟੱਕ ਮਾ ਜਾਂਦੀ ਹੈ, ਇਹ ਜੈਲੇ ਦੀ ਹੈ।
ਇਹ ਆਪਣੇ ਵਾਲੀ ਆ।
ਹੱਥ ਜੈਲੇ ਵਾਪੇ ਤੇ ਲੱਗੇ ਹੋਏ।
ਇਹ ਹੁਣ ਸਾਡੇ ਕੰਨੀ ਆ ਇਹ। ਇਹ ਨਾ ਬੰਤ ਦਾ ਵੱਜਣਾ ਕੁਹਾੜੀ ਵਾ। ਉਧਰ ਤੇ ਗੋਲ ਕਰ ਲਈ।
ਪੰਜ ਪੰਜ ਦਾ ਸਰਦਾਰ ਚਾਹੀਦਾ ਹੁੰਦਾ।
ਜਸਵੰਤ ਸਿੰਘ। ਗਰਮੀ ਬਹੁਤ ਆਈ ਵੀ ਹੈ ਯਾਰ। ਮੈਂ ਉਹਦੇ ਯਾਰ ਮੈਂ ਨਾ ਨਾ ਵੀ
ਉਹ ਗਰਮੀ ਹੈ ਹੀ ਆ, ਹੁਣ ਕਰਨਾ ਕਿਆ ਹੈ।
ਤੈਨੂੰ ਵੀ ਨਹੀਂ ਆਉਂਦੀ ਨਾ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਹਿਲਾਂ।
ਚੱਲ ਸਤਿ ਸ਼੍ਰੀ ਅਕਾਲ ਤਾਂ ਬੁਲਾਈ ਦੇ, ਉਦਣ ਦਾ ਹਜੇ ਬਲੌਗ ਹੀ ਨਹੀਂ ਪਿਆ ਯਾਰ ਪੰਚ, ਕੱਲ ਵੀ ਬਣਿਆ ਪਿਆ।
ਸਤਿ ਸ਼੍ਰੀ ਅਕਾਲ ਜੀ।
ਹਾਏ ਸਵੇਰੇ ਬਾਈ ਬਾਕੀ ਉਹ ਲੇਜ਼ਰ ਕਰਾ ਲਿਆ ਆਪਾਂ ਨੇ ਪਨੀਰੀ ਜੋਗਾ, ਤੇ ਨਾਲ ਵਾਲਾ ਆ ਵੀ ਖੇਤ ਕਰ ਗਿਆ ਤਾਂ ਫਿਰ ਮੈਂ ਸਰਪੰਚ ਨੇ ਮੱਕੀ ਨੂੰ ਪਾਣੀ ਲਾਇਆ ਤਾਂ ਉਹ ਡਿੱਗੀ ਦੇ ਉੱਥੇ ਨੂੰ ਜੜ ਜੀ ਜਿਹਨੂੰ ਚੂਹੇ ਚਾਹੇ ਨੇ ਖੱਡ ਕਰਤੀ, ਉੱਥੇ ਥੋੜਾ ਗਿੱਲਾ ਹੋ ਗਿਆ।
ਤਾਂ ਤਾਂ ਇਹ ਕਰ ਤਾਂ ਤੈਨੂੰ ਖਿੱਚਦਾ ਇੱਥੇ ਵੀ ਮੈਂ ਜਾ ਕੇ ਕਹਿੰਦਾ ਖੱਡਾ ਦੇਖਣਾ ਕਰੀਂ, ਕਹਿੰਦਾ ਉੱਥੇ ਇੱਕ ਵਾਰ ਮਾੜਾ ਜਿਹਾ ਉਹ ਤਾਂ ਘਰੇ ਨਹੀਂ ਕਰ ਮਾਰੇ।
ਫਿਰ ਉਹ ਕਹਿੰਦਾ ਧੁੱਪ ਬਹੁਤ ਆ ਕਾਤੇ ਤੇਰੇ ਸਾਹਮਣੇ ਹੀ ਆ ਹੁਣ ਪੰਚ ਵਿਹਲਾ ਦੱਸ ਦੇ ਮੈਂ ਇੱਕ ਮਿੰਟ ਬਹਿਣਾ।
ਪਤਾ ਨਹੀਂ ਬਈ
ਹੁਣ ਆਇਆ ਕਹਿੰਦਾ ਪਤਾ ਨਹੀਂ, ਦੇਖ ਲੈ ਨਾਲੇ ਨਾਲ ਰਹਿੰਦਾ ਚੌਵੀ ਘੰਟੇ, ਕਹਿੰਦਾ ਪਤਾ ਨਹੀਂ।
ਕਿਆ ਵਿੱਚ ਵਿਚਾਰੇ ਲੰਘ ਵੀ ਤਾਂ ਜਾਂਦਾ
ਫਿਰ ਫਿਰ ਮੈਨੂੰ ਵਿਹਲੇ ਨਹੀਂ ਦੇਖਦਾ, ਮੈਨੂੰ ਪਿਆ ਦੇਖਦਾ ਉਹਨਾਂ
ਹੈ, ਰਾਤ ਨੂੰ ਵੀ ਤਾਂ ਪੈਂਦਾ ਹੀ ਹੈ।
ਰਾਤ ਨੂੰ ਤਾਂ
ਸਵੇਰੇ ਪਤਾ ਪੰਜ ਵਜੇ ਜਾਣਾ ਤਾਂ ਮੈਂ ਉੱਠਿਆ ਹੀ ਨਹੀਂ ਯਾਰ, ਮੈਂ ਤਾਂ ਉੱਠੇ ਨਹੀਂ ਹੁੰਦਾ, ਮੰਜੇ ਪਾ ਨਹੀਂ ਉੱਠ ਹੁੰਦਾ, ਬੈੱਡ ਪਾ ਹੀ ਉੱਠ ਖੜਦਾ ਬੰਦਾ।
ਤੇ ਤੂੰ ਆਏ ਨਹੀਂ। ਕੋਈ ਨਾ ਕੱਲ ਨੂੰ ਬਾਕੀ ਬਾਈ ਦੌੜਾਂ ਉੱਥੇ ਜਾਣਾ ਤੇ ਆਹ ਰਹਿ ਗਈ ਖੱਤੀ, ਇਹ ਲੇਜ਼ਰ ਕਰਾਉਂਗੇ ਫਿਰ।
ਆਂਦਾ ਹੋਏ ਝੱਗੇ ਬਣਾਉਣ ਲੱਗ ਗਿਆ ਤਾਂ ਆਂਦਾ ਤੁਰਦਾ ਹੌਲੀ ਹੌਲੀ ਗਰਮ ਹੁੰਦਾ ਉਹ।
ਕੋਈ ਨਾ ਆਰਾਮ ਨਾਲ ਲੇਜ਼ਰ ਵਧੀਆ, ਗਰਮੀ ਬਹੁਤ ਹੈ ਵੀ।
ਹਾਂ ਹਾਂ
ਹੂੰ ਹੂੰ
ਤੇ ਇੰਨਾ ਕੁ ਲੇਜ਼ਰ ਕਰਾਤਾ ਤਾਂ ਬਾਈ, ਤੇ ਹੁਣ ਮੱਕੀ 'ਚ ਰੇਹ ਪਾ ਕੇ ਹਟੇ, ਫੇਰ ਪਾਣੀ ਲਾਤਾ ਤਾਂ ਕੱਲ।
ਬਹੁਤ ਮੱਕੀ ਮੱਕੀ ਬਹੁਤ ਵਧੀਆ ਹੋਈ ਵੀ ਬਈ।
ਕੱਖ ਦਿਖਾ ਬੰਚ, ਕਹਿੰਦੇ ਤੇ ਕੱਖ ਨਹੀਂ ਮਰਨਾ ਤੁਹਾਡਾ,
ਕੱਖ ਸੁੱਕ ਗਿਆ, ਕੱਖ ਸੁੱਕ ਗਿਆ।
ਆ ਮਰ ਗਿਆ।
ਸੁੱਕ ਗਿਆ।
ਹਾਂ ਆ ਦੇਖ,
ਆ ਪੀਲਾ ਹੋ ਗਿਆ ਕੱਖ ਬਾਈ।
ਹੁਣ ਜਿਹੜਾ ਮਾੜਾ ਮੋਟਾ ਕਸਰ ਰਹਿ ਗਈ
ਉਹ ਹੁਣ ਇੱਕ ਵਾਰ ਹੋਰ ਕਰ- ਕਰ ਹੋਣਾ ਬਾਈ।
ਕਰ ਦਾਂਗੇ, ਤੂੰ ਟੈਨਸ਼ਨ ਨਾ ਲੈ।
ਐਂ ਜੱਸੀਆਂ ਨਹੀਂ ਮਾਰ।
ਕੌਲ ਕੌਲ ਨਹੀਂ ਕਰਦਾ ਮੈਂ। ਹੁਣ ਆਏ ਤੇ ਬਾਈ ਗਏ ਵੇ ਤੇ ਅਸੀਂ ਬਾਹਰ ਸੋਹਾਣੇ ਨੂੰ ਫੇਰ ਅੱਜ ਤੇ ਤਾਂ ਹੁਣ ਇਹਦੇ ਪਰ ਰੇਹ ਪਾਤਾ, ਇਹਦੇ ਪਰ ਆਲੇ ਦੁਆਲੇ ਆਹ ਲਾਤੀ ਰੱਸੀ, ਉਹ ਰਹਿੰਦੀ ਸਾਈਡ ਲਾਉਣ ਦੀ ਰੱਸੀ।
ਹਰਿਆਲੀ ਹਰਿਆਲੀ ਹੋਈ।
ਪੰਚ ਐਂ ਕਰ ਮਿੱਤਰਾ, ਤੂੰ ਆਹ ਡੰਡੇ ਚੱਕ, ਉਹਨਾਂ 'ਚ ਪਾ ਦੇ ਟੋਇਆਂ 'ਚ, ਮੈਂ ਉਹ ਦੂਏ ਡੰਡੇ ਚੱਕ ਲਿਆ, ਉਹ ਉੱਥੇ ਪਏ ਨਹੀਂ, ਤੂੰ ਚੱਕ ਲਿਆ।
ਕਿੱਥੇ
ਕਿਆ ਕਰੂੰਗਾ?
ਮਲੇ ਨੇ ਸਾਰੇ ਵੀ
ਹਾਂ ਲੈ ਚੱਲ ਇੱਧਰ ਕਰ ਪਹਿਲਾਂ।
ਓ
ਇਹਨਾਂ ਨੇ ਵੀ ਰੀਲ ਰੱਖ ਲਈ।
ਨਹੀਂ ਇਹਨੂੰ ਭੇਜਦਾ ਮੈਂ ਉਹ ਲੈਣ, ਮੈਂ ਉੱਧਰ ਤੇ ਬੰਨ੍ਹਦਾ ਆਉਂਦਾ ਰੱਸੀ।
ਹੂੰ।
ਹੂੰ ਕਿੱਧਰ ਨੂੰ?
ਅੱਜ ਉੱਧਰ ਨੂੰ ਲੈ ਚੱਲ ਇਹ ਡੰਡੇ, ਉਹ ਸਾਈਡ ਇਹਦੇ ਵਿੱਚੋਂ ਲੰਘ ਜਾ, ਉਹ ਖਾਲੀ ਚ ਲੰਘਾ ਉਹਦੇ ਉਹ ਮੋਢੇ ਪਰ ਲਿਆ, ਮੈਂ ਲੈ ਜਾਂਦਾ।
ਇੱਧਰ ਨੂੰ ਘੁੰਮਦਾ ਮੈਂ,
ਆ ਫੜ ਰੱਸੀ, ਫੜ ਰਹਿਣ ਦੇ।
ਇੱਧਰ ਨੂੰ ਘੁੰਮ ਕੇ
ਉਹ ਮਿੱਤਰਾ ਇੱਥੇ ਲੰਘ ਜਾਣਾ, ਉਹ ਸਾਹਮਣੇ ਕੱਢਣੇ ਆ ਸਾਹਮਣੇ।
ਜਾਂਦਾ।
ਉੱਧਰ ਆ ਆ ਚੱਕ
ਉਧਰ।
ਜ਼ੋਰ ਤਾਂ ਮੇਰੇ ਤੇ ਵੀ ਬਥੇਰਾ।
ਲੈ ਦੋ, ਤੇ ਦੋ ਦੋ ਇੱਕ ਉਹਦੇ ਕੋਲ ਪਿਆ ਜੜ ਤੇ ਬਬੂਲਰ ਦੇ, ਇੱਕ ਉੱਥੇ ਦੋ ਪਏ ਡੰਡੇ, ਉਹ ਵੀ ਚੱਕ ਲਿਆ, ਉਹ ਉੱਥੇ ਘੁਮਾ ਦੇ, ਮੈਂ ਰੱਸੀ ਬੰਨਾਂ।
ਹੂੰ। ਠੀਕ ਠੀਕ ਆ ਪੱਤੇ ਆਈ ਹੋ।
ਚੈੱਕ ਕਰ,
ਹਾਂ ਪੱਤਿਆਂ ਦਾ ਕੋਈ ਚੱਕਰ ਨਹੀਂ ਹੈ,
ਚੈੱਕ ਕਰ, ਢੋਲੇ ਤੇ ਸ਼ੋਰ ਨਹੀਂ, ਜ਼ੋਰ ਆ ਵਿੱਚ।
ਜ਼ੋਰ ਨਹੀਂ। ਓਕੇ ਤੇ ਕੱਲ੍ਹ ਨੂੰ ਬਾਈ ਪੂਰੇ ਅਸੀਂ ਕਿਆਰੀ ਕੂਰੀਆਂ ਪਾ ਦੇਣੀ। ਹੁਣ ਚਾਚੇ ਨੇ ਲਿਆਉਣਾ, ਬਣਾ ਦਈਏ ਇੱਕ ਵਾਰ ਨਿਸ਼ਾਨੀ ਲਵਾ ਦਈਏ ਆਪਾਂ।
ਹੂੰ
ਸਵੇਰੇ ਮੈਂ ਯਾਰ ਪੰਚ ਨੇ ਵੱਟਾਂ ਪਾ ਦੇਣੀਆਂ ਸਾਜਰੇ, ਤੇ ਉਹਦੇ ਬਾਅਦ ਪੰਚ ਤੁਹਾਡੇ ਵਾਲਾ ਉਹ ਖੇਤ ਲੇਜ਼ਰ ਕਰਾਇਆ।
ਕੱਲ ਪੰਜ ਵਜੇ ਉੱਠ ਖੜੂੰਗਾ ਯਾਰ, ਪੰਜ ਵਜੇ
ਤੂੰ ਉੱਠਣੇ ਵਾਲਾ ਬਣੀ, ਮੈਂ ਤਾਂ ਉੱਠੇ ਜਾਂਦਾ।
ਹੂੰ
ਮੈਂ ਤਾਂ ਉੱਠ ਖੜੂੰਗਾ ਯਾਰ। ਹੁਣ ਹੁਣ ਮੈਂ ਰਾ- ਰਾਤ ਨੂੰ ਬੈੱਡ 'ਤੇ ਸੌਂਗਾ,
ਤੇ ਹਾਂ ਠੀਕ ਆ, ਮੰਜੇ 'ਤੇ ਨੀਂਦ ਨਹੀਂ ਆਉਂਦੀ।
ਮੁਝੇ ਪਰ ਨੀਂਦ ਜ਼ਿਆਦਾ ਆ ਜਾਂਦੀ ਹੈ।
ਅੱਛਾ ਜ਼ਿਆਦਾ ਨਹੀਂ ਉੱਠ ਨਹੀਂ ਹੁੰਦਾ, ਠੀਕ ਆ। ਤੇ ਉਹ ਅਸੀਂ ਕਰਾਉਂਗੇ ਉੱਥੇ ਫਿਰ ਇਹਨਾਂ ਨੇ ਪਨੀਰੀ ਕੱਲ੍ਹ ਅੱਜ ਭਿਉਂਗੇ,
ਸਕੂਲ ਵੀ ਮੈਂ ਉਹ ਬਹੁਤ ਔਖਾ ਉੱਠਦਾ।
ਹੂੰ
ਅੱਜ ਭਿਓ ਦੋ ਪਨੀਰੀ, ਮੈਂ ਭਿਓਤੀ ਸੀ ਰਾਤ ਆਪਾਂ ਨੇ। ਤੇ ਫਿਰ ਉਹ ਵੀ ਬੀਜਣੀ ਆ ਉੱਥੇ, ਲੇਜ਼ਰ ਕਰਾ ਕੇ ਆਉਣਾ ਸਵੇਰੇ ਸਾਜਰੇ, ਪਹਿਲਾਂ ਉਰੇ ਬਣਾ ਕੇ ਫਿਰ ਨਾਲ ਲਾ ਕੇ ਉੱਥੇ ਲੇਜ਼ਰ ਕਰਾ ਕੇ ਆਪਾਂ ਜਦੇ ਬਣਾ ਦੇਣੀ ਕਿਆਰੀਆਂ।
ਅੱਜ ਬੈੱਡ ਬੈੱਡ ਮੈਂ ਬੰਦ। ਮੇਰੀ ਗੱਲ ਸੁਣ,
ਮਤਲਬ ਕਿ ਚਾਚੇ ਨੂੰ ਲੈ ਜਾਣਾ ਜਦੇ ਮਿਣ ਕੇ ਇੰਨੇ ਕਿੱਲੋ ਬੀਜ ਆ। ਚਾਚੇ ਤੇਰੇ ਬਾਪੂ ਨੂੰ ਪੁੱਛ ਲਈ ਆਪਣੇ ਕਿੰਨਾ ਕਿੱਲੋ ਆ, ਪੱਕਾ ਪੁੱਛ ਲਿਓ, ਠੀਕ ਆ?
ਹੂੰ। ਉਹ ਪਤਾ ਹੀ ਹੈ।
ਪੁੱਛ ਕੇ ਐਂ ਦੱਸ ਦੇ, ਨਹੀਂ ਥੈਲੀ ਪਰ ਲਿਖਿਆ ਪਿਆ ਹੋਣਾ, ਥੈਲੀ ਪਰ ਕਿੰਨੀਆਂ ਥੈਲੀਆਂ ਏ, ਉਹ ਥੈਲੀਆਂ ਪਰ ਦੇਖ ਲਓ ਵੀ ਇੰਨੇ
ਥੈਲੀ ਵਾਲੀ ਹੈ ਵੀ ਪੰਜ ਛੇ ਥੈਲੀਆਂ, ਪੰਜ ਛੇ।
ਹਾਂ ਇੱਥੇ ਤਿੰਨ ਥੈਲੀਆਂ ਦਸ
ਕਿੱਲੋ ਆ। ਜੇ
ਤਿੰਨ।
ਦਸ ਕਿਲੋ ਵਾਲੀਆਂ ਤੀਹ।
ਚੱਲ ਜਿੰਨੇ ਦੀ ਮਰਜ਼ੀ ਹੋਈ ਆਪਣਾ ਗਿਣ ਲਿਓ, ਗਿਣ ਕੇ ਉਹ ਹਿਸਾਬ ਨਾਲ ਉਹ ਕਰ ਲਿਓ।
ਹੂੰ
ਚਾਚੇ ਨੂੰ ਦੱਸ ਕੇ ਬਣਵਾ ਦੇਣਾ ਆਪਾਂ ਨੇ। ਆਉਂਦਾ ਮੈਨੂੰ ਵੀ ਆ ਤੇ ਬਾਅਦ ਘੱਟ ਨਾ ਹੋ ਜਾਵੇ ਕਈ ਵਾਰ।
ਹੂੰ। ਚਾਚੇ ਨੂੰ ਬਈ ਜ਼ਿਆਦਾ ਪਤਾ ਸਾਡੇ ਨੂੰ।
ਚਾਚਾ ਉਸਤਾਦ ਉਸਤਾਦ ਹੀ ਹੁੰਦਾ, ਜਿਹੜੀ ਚੀਜ਼ ਦਾ ਹੁਣ ਜਿਹੜੀ ਚੀਜ਼ ਦਾ ਆਪਾਂ ਨੂੰ ਪਤਾ ਹੀ ਨਹੀਂ ਹੈਗਾ ਇੰਨਾ, ਆਪਾਂ ਕਾਹਨੂੰ ਰਿਸਕ ਲੈਣਾ।
ਉਸਤਾਦ ਉਸਤਾਦ ਹੈ ਜੀ। ਹੂੰ
ਪਿਛਲੀ ਵਾਰ ਯਾਰ ਮੇਰੇ ਤੇ ਨਾ, ਮੈਂ ਸਵਾਣਾ ਹੀ ਜਾਂਦਾ ਤਾ, ਸਾਲ ਹੋ ਗਿਆ ਮੈਨੂੰ ਜਾਂਦੇ ਨੂੰ, ਤੇ ਉਹ ਮੈਂ ਪਨੀਰੀ ਬੀਜਤੀ।
ਹੂੰ ਹੂੰ
ਅੱਜ ਸ਼ਾਮ ਨੂੰ ਆਹ ਟਾਈਮ ਬੀਜੀ ਆ, ਸਵੇਰੇ ਮੈਨੂੰ ਫੇਰ ਸਵਾਣੇ ਨੂੰ ਜਾਣਾ ਤਾਂ ਮੈਂ ਮੈਂ ਲੰਘ ਗਿਆ, ਪਾਣੀ ਲੱਗਿਆ ਨਹੀਂ, ਉਹ ਸੁੱਕ ਗਈ।
ਹੂੰ।
ਐਂ ਆ ਪਹਿਲੇ ਦੋ ਦਿਨ ਪਾਣੀ ਪੂਰਾ ਉਹਨੇ ਲਿਆਉਣਾ ਉਧਰ ਨੂੰ, ਉਧਰ ਵਰਤਣਾ ਤਾਂ ਆਪਾਂ ਨੇ।
ਬਈ ਉਹ ਕਰੀ ਡੰਡਾ, ਉਹ ਵੀ ਚੱਕ ਲੈ ਡੰਡਾ।
ਉਧਰ ਆ ਜਾ ਉੱਥੇ ਨੂੰ ਬੁੱਢੇ।
ਭਾਜੀ ਵਾਹ,
ਟੇਚੀਆਂ ਪੈਕ ਵੀ ਕਰ ਲੀਆਂ, ਪੈਸੇ ਵਾਲੀ ਟੇਚੀ ਪੈਕ ਕਰ ਲਈ।
ਹੁਣ ਮੇਰੇ ਨਾਲ ਬੰਦਾ ਮੇਰਾ ਹੋਰ ਆਊਗਾ ਇੱਕ, ਮੇਰਾ ਸਾਥੀ, ਮੇਰਾ ਉਸਤਾਦ।
ਲਵਾ ਲਈ ਉਸਤਾਦ ਤੇ ਉਸਤਾਦ ਦਾ ਕਹਾਂ ਚੇਲਾ ਵੀ ਦੇਖ ਲੈ।
ਹੂੰ। ਚੇਲਾ ਵੀ ਨਾਲੇ ਬੰਨ ਕੇ ਰੱਖਣਾ ਸੀ ਬੇਟਾ ਮੂਰੇ।
ਠੀਕ ਹੈ ਜੀ,
ਇਹਦੇ ਨਾਲ ਇਹ ਸਿਰੇ ਆ ਉਸਤਾਦ, ਇਹ ਜਿਹਾ ਝਾਰੀ ਦਾ ਹੁੰਦਾ ਹੋਰ ਥੋੜੇ ਆ।
ਉਹ ਐਵੇਂ ਕਿਆ ਪੈਣਾ ਸੀ ਆਹ ਤਾਰੀ ਦੇ
ਵਧੀਆ
ਉਸਤਾਦ ਜੀ।
ਮੈਂ
ਹੂੰ ਮੰਨਦਾ ਫਿਰ
ਸਾਰੇ ਜੀ ਵਧੀਆ।
ਲੈ
ਹੱਥ ਜੋੜ ਗਿਆ ਬਸ
ਲੇਜ਼ਰ ਵਾਲੇ, ਲੇਜ਼ਰ ਵਾਲੇ ਭਾਈ ਵਧੀਆ ਜੀ।
ਹੋਰ ਪਾਉਣਾ ਉੱਪਰ ਵਾਲਾ ਲਿਆ, ਫਿਰ ਉਹਨੂੰ ਵੀ ਖੋਲ ਲਿਆ, ਹੁਣ ਇਹਨੂੰ ਟੰਗ ਚੱਕ ਲੈ ਜਾਂਦਾ ਉੱਧਰ ਤੇ ਹੋਰ ਕਿ ਲੈ ਕੇ ਆਉਂਦਾ।
ਬਸ ਜੀ ਬਸ। ਲੈ ਪੈਸਿਆਂ ਦੀ ਟੇਚੀ
ਮੱਕੀ ਪਾਣੀ ਆ ਇੱਕ ਨਹੀਂ ਆ
ਮੰਗਦੀ ਯਾਰ ਦੁਬਾਰੇ।
ਉਹ ਖੇਤ ਗਿਆ ਘੱਟ ਬਣਾਤਾ ਬਈ ਤੇ।
ਪੈਸੇ ਵਾਲੀ ਓ ਇਹ। ਗਰਮੀ ਵੀ ਦੇਖ ਲੈ ਭੈਣ ਚੋ, ਪੈਸੇ ਨੁੱਚੜਦੇ ਆ, ਆਹ ਨੁੱਚੜਦੇ ਆ, ਦੇਖ ਟੂਈ ਪਰ ਤੇ ਪੈਸੇ ਨੁੱਚੜਦੇ ਆ।
ਨੱਚੜ ਦੇ। ਸਹੀ ਗੱਲ ਆ, ਗਰਮੀ ਬਹੁਤ ਆ, ਪੜਦਾ ਮੀਂਹ ਦਾ ਹੈਗੇ ਚਾਂਸ ਆ।
ਬੱਲੇ ਜਾ ਕੇ ਉਧਰ ਨੂੰ। ਪਤਾ ਨਹੀਂ ਹੈਗੇ ਕਿ ਨਹੀਂ, ਸਾਡਾ ਤਾਂ ਬੁਰਾ ਹਾਲ ਅੱਜ, ਇੰਨੀ ਗਰਮੀ ਆ ਹੱਦ ਤੇ ਵੱਧ।
ਹਾਂ ਚਲੀਏ ਬਾਈ।
ਸੂਟ ਕੇ ਪੈਸੇ ਮਨੀ ਬੈਗ।
ਅੱਜ ਮੁੰਡੇ ਨੂੰ ਲੇਰ ਦਾ ਸਿਖਾਇਆ ਕਿਆ ਘੜ ਫਿਰਿਆ ਵੇ, ਪਰ ਜ਼ਿੰਦਗੀ ਬਣਾ ਛੱਡੀ ਹੈ।
ਆ ਡੌਲਾ ਨਾ ਢਾ ਦੀ, ਨਿਸ਼ਾਨੀਆਂ ਲਾਈਆਂ ਮੀਆਂ ਉੱਪਰ ਤੋਂ ਐ ਧਰੀਆਂ ਨਾਲ ਅੱਧਾ ਮਾਰੂ ਰਾਤ ਨੂੰ।
ਅੱਛਾ ਤਾਂ ਹੀ
ਉਧਰ ਵੀ ਲਾ ਕੇ ਆਉਣੀ ਆ ਚਾਚੇ ਯਾਰ।
ਕਿੱਧਰ ਹੈ?
ਉਹ ਮੇਰੇ ਮਾੜੇ ਲਾਇਆ ਯਾਰ,
ਹੁਣ ਨਹੀਂ ਜਾਣਾ ਹੋਣਾ ਮੈਂ ਸੋਣੀ ਜਾਂ ਮੈਂ ਜਾ ਕੇ ਮੈਂ ਕਿਹਾ ਹੁਣ ਨਹੀਂ ਜਾ ਹੋਣਾ ਬਸ।
ਇੱਕ ਮਿੰਟ ਦਾ ਕੰਮ ਆ। ਹਾਂ ਕੱਲ ਸਵੇਰੇ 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 ਦੇਖ ਲੂੰਗੇ।
ਹਾਂ ਕਾ ਆਪਣਾ ਆਪਣੀ ਡੋਲਾਂ ਵੀ ਛਾਤੀਆਂ ਮੈਂ ਤਾਂ ਹੁਣ ਪਾਉਣੀ ਸਵੇਰੇ ਦੇਖ ਲੂੰਗੇ।
ਨਹੀਂ ਦੇਖਣ ਦਾ ਕਿਆ ਮਤਲਬ ਆ ਫਿਰ?
ਹਾਂਜੀ
ਇਹ ਤਾਂ ਗੱਲ ਗਲਤ ਆ ਚਾਚੇ ਤੇਰੀ।
ਇਹਦੇ ਵਿੱਚ ਵਰਮਾ
ਮੈਂ ਥੋੜੇ ਕਰਮਾ ਮਾਰ ਸਕਦੇ, ਹਿਸਾਬ ਕਿਤਾਬ ਆਪਣਾ ਆਪ ਕੱਢਿਓ ਬਸ।
ਹਾਂ ਫਿਰ ਉਹੀ ਕਹਿਣਾ ਮੈਂ। ਉਹ ਉਹਦੇ ਪਰ ਪੰਮਾ ਹੈਗਾ ਬਾਈ, ਉਹਨੂੰ ਫੜ ਲਾ, ਖੜ ਜਾ ਫਿਰ।
ਪੰਮੇ ਨੂੰ ਪੰਮੇ ਨੂੰ ਪੁੱਛ ਲੈ ਕਿੰਨੀ ਜਗ੍ਹਾ ਕਿੰਨੀ ਕਿੰਨੀ ਜਗ੍ਹਾ ਕਰਨੀ, ਉਹਨੂੰ ਪੁੱਛ ਲੈ ਬੀਜ ਦੱਸ ਕੇ।
ਹਾਂ ਹਾਂ ਉਹਨੂੰ ਮਿਲਦਾ ਮੈਂ।
ਕੁਛ ਵੀ ਨਹੀਂ,
ਚਾਚੇ ਨਾਲ ਦੇ ਪੰਜ ਪੈਸੇ ਟੇਚੀ ਦਾ ਧਿਆਨ ਰੱਖੀ, ਅੱਜ ਪੈਸੇ ਨਾ ਮੇਰੇ ਚੋਰੀ ਹੋ ਜਾਣ।
ਬਹੁਤ ਵਧੀਆ ਚੀਜ਼ ਹੈ ਤਾਂ। ਤੈਂ ਤਾਂ ਝੋਟਾ ਟਰੈਕਟਰ ਆ, ਖਿੱਚਦਾ ਸਾਰਾ ਕੁਝ।
ਕਾਲੂ ਸਾਡੇ ਵਾਲੇ
ਕੱਲ ਸਵੇਰੇ ਹੀ ਜਾਊਂਗਾ ਹੱਥ ਦਾ ਮੈਂ ਖੜਾ ਨਹੀਂ ਛੱਡਣਾ
ਇਹ ਕਿ ਭੈਣ ਦੀ ਫੱਟ
ਭਾਰੀ ਆ ਇਹ।
ਨਾ ਹਲਕਾ ਜਿਹੀ ਹੈ।
ਮੇਰੀ ਸੁਣ ਲੈ ਗੱਲ, ਬਾਰਾਂ ਸੌ ਰੁਪਏ ਘੰਟਾ ਲੈਂਦਾ ਮੈਂ।
ਫਿਰ ਲੈ ਲਈ
ਹਾਂ ਹਾਂ ਤੈਨੂੰ ਹੁਣ ਦੱਸਤਾ, ਕੱਲ ਨੂੰ ਟੱਪੀ ਨਾ ਬੈਠੂਗੇ ਮੈਂ।
ਲੈ ਲਈ ਲੈ ਲਈ ਆ ਫੇਰ ਲਈ ਫੇਰ ਲਈ।
ਹੈਂ ਚੱਲ ਤੇਰੇ ਆਏ
ਬਾਏ ਵੇ ਹੈ।
ਹਾਂ ਤੁੱਕੀ ਕੱਟੀ ਸਵਾਹ ਬਣਾਈ ਪਈ।
ਉਧਰ ਰੂਟਾਵੀਟਰ ਹੀ ਮਾਰ ਕੇ ਜਿੱਧਰ ਮੰਡ ਰੂਗਾ ਮੇਰੇ ਨਾਲ। ਇਹਦਾ ਮੇਰਾ ਆੜੀ ਆ, ਮਖੌਲ ਕਰਦਾ ਮੈਂ ਤਾਂ।
ਰੂੜਾ ਵੜਨੇ ਯਾਰ ਇੱਕ ਵੀ ਇੱਕ ਵਾਰ ਚ ਫੇਰ ਤਾਂ ਯਾਰ
ਕੱਲ ਨੂੰ ਮਾਰ ਦੂ ਉੱਥੀ ਮਾਰਨਾ ਝੱਲੀਆਂ ਝੱਲੀਆਂ ਦੀ ਮਾਰਨਾ ਜੱਸੇ
ਮਾਰਨਾ ਮੱਥੇ ਚਲਾਉਣਾ ਕੱਲ ਉੱਥੇ।
ਹਾਂ
ਉੱਥੇ ਉੱਥੇ ਕਰ ਦੇਣਾ।
ਨਾ ਨਾ
ਵਧੀਆ ਚੀਜ਼ ਹੈ।
ਹੁਣ ਅੱਜ ਲੈਣਾ ਸੀ ਦਮ, ਦੋ ਰਾਤਾਂ ਲੱਗੀਆਂ ਬਾਈ ਲੱਦ
ਧੁੰਨੀ
ਹਾਂ
ਕੇ।
ਅੱਧਰ ਹੀ ਫੇਰ ਦਿੰਦਾ ਬਾਈ ਹੁਣ ਅਰੇ ਥੋੜਾ ਜਿਹਾ ਤਾਂ ਗਿਆ
ਬਾਬੂ ਕਿਆ ਕਰਨਾ,
ਨਾ ਇਹਦਾ ਛੱਡਿਆ ਪਾਣੀ ਪੂਣੀ ਉਤਰਨੇ ਨੂੰ।
ਹੂੰ
ਉਹ ਕਿਆ ਕਰਨਾ?
ਵਿਹਲਾ ਹੀ ਮੈਂ ਤਾਂ।
ਚੱਲ ਚੱਲੀਏ ਮੰਡ ਨੂੰ, ਖੇਤ ਬਾਈ ਚਾਰ ਕਿੱਲੇ ਪੰਜ ਹੈ ਹੈ
ਚੱਲ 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 ਕਰੇਗਾ ਬਾਣੇ
ਟਰੈਕਟਰ ਨਾਲ ਹੋਣਾ ਫਲ ਵੜਦਾ ਨਾ ਵੜਦੇ
ਤਵੀਆਂ ਲੈ ਜਾਂਦੇ,
ਉਹ ਉਹ ਬਾਣੇ ਕਰੇਗਾ। ਮੈਂ ਐ ਪੁੱਛ ਰੂਟਾ ਵੀਟਾ ਤਵੀਏ ਤੇ
ਤਵੀਆਂ ਨਾਲ ਤਵੀਆਂ ਨਾਲ
ਤਵੀਆਂ ਨਾਲ ਹੈ।
ਚੱਲ ਚੱਲੀਏ ਚੱਲ
ਘੰਟੇ ਡੇਢ ਘੰਟੇ ਚ ਆਪਾਂ ਨੇ ਮੁੜ ਆਉਣਾ ਬਾਈ।
ਉਹਦੇ ਉਹਦੇ ਨਾਲੇ ਟਾਈਮ ਮੁੜੇ ਆਉਂਗਾ ਮੁੜੇ ਆਉਂਗਾ
ਆਪਾਂ ਚੱਲੇ ਭਾਈ ਆਪਣੇ ਬਦਨਾਂ ਨੂੰ। ਆਪਾਂ ਚੱਲੇ, ਆਪਣਾ ਟਰੈਕਟਰ ਖੋਲੋ, ਜਿੱਧਰ
ਚੱਲੀ ਆਈ ਟੈਨਸ਼ਨ ਪਾ
ਥੋੜਾ ਉਹਦੇ ਬਾਅਦ
ਨੂੰ ਮਰਜ਼ੀ
ਟਾਈਮ ਲੱਗੂਗਾ
ਘੰਟਾ ਦੋ ਘੰਟਾ
ਜਾਓ, ਆਪਾਂ ਆਪਣੇ ਚੱਲੇ ਸਮਾਨ ਲੈ ਕੇ।
ਦੋ ਦੋ ਘੰਟੇ ਚ ਮੁੜਿਆ ਆਉਂਗਾ।
ਠੀਕ ਹੈ
ਚੱਲਦੇ ਦੇਖ ਲੈ ਜੇ ਜਾਣਾ,
ਚੱਲਦਾ ਮੈਂ ਚੱਲਦਾ।
ਆਹ ਨਾਲੇ ਰੌਣਕ ਮੇਲਾ ਰਹੂਗਾ।
ਹਾਂ
ਲੈ ਆ ਲੈ ਜਾ, ਉਹਦੇ ਦਾ ਵੀ ਪਹਿਲਾਂ ਹੀ ਆ ਇਹ।
ਅਸੀਂ ਵੀ ਲੈ ਚੱਲੀਏ ਆਪਣੇ ਵਾਲਾ ਆ ਛੋਟੀ ਮੈਂ ਪਾਉਂਦਾ ਮਗਰ ਬੜੀਆ ਤੂੰ ਪਲਾ।
ਲੈ
ਆਓ ਫਿਰ ਦੋਨਾਂ ਮੇਲਾ ਚੱਲੀ ਜਾਊਗਾ।
ਓਹੋ ਚੱਲ ਦੇਖ ਲਈ ਜੇ ਜਾਣਾ ਮੈਨੂੰ ਦੱਸ ਦੇ।
ਠੀਕ ਹੈ।
ਚੱਲ ਘੁਮਾ ਲਿਆ ਤੇਰਾ ਮੈਂ।
ਇੱਥੇ ਨੂੰ ਕਿਆ ਬੈਠੇ ਆ ਬਈ?
ਇਹ ਹੈਗਾ ਬਲੂ ਰੋਸਟਡ ਕਨੌਰ।
ਅੱਛਾ ਠੀਕ ਹੈ ਠੀਕ ਹੈ। ਇਹ ਵਿੱਚ ਨੂੰ ਲੁਕਦੇ ਆ ਬਾਈ। ਆਜੋ ਸਾਨੂੰ ਫੋਟੋ ਤਾਂ ਦੇ ਦਿਓ ਆਪਣੀ ਇੱਕ ਇੱਕ।
ਇਹ ਤਾਂ ਹੈ ਹੀ ਖਾਸੇ ਤਰ੍ਹਾਂ ਦੇ ਬਾਈ, ਤੂੰ ਤਾਂ ਰੱਖੀ ਬੈਠਾ ਉਰੇ ਸੱਪ। ਮੇਰੇ ਤੇ ਤਾਂ ਗੇੜਾ ਹੀ ਬਹੁਤ ਟਾਈਮ ਬਾਅਦ ਵੱਜਿਆ, ਮੇਰਾ ਤਾਂ ਆਨੰਦ ਬੰਨਿਆ ਪਿਆ। ਹੁਣ ਤੇਰੇ ਪਾਸ ਹਫ਼ਤੇ ਬਾਅਦ ਗੇੜਾ ਵੱਜੇ ਕਰੂਗਾ ਹੈ। ਤੇ ਆ ਗਈਆਂ ਬਾਈ।
ਇਹ ਉਹਦੇ ਨਾਲ ਸਟਾਰ ਫਿੰਚ ਹੈ।
ਠੀਕ ਹੈ,
ਸਟਾਰ ਫਿੰਚ ਆ ਤੇ ਉਹ ਹੈਗੀ ਆ ਕੱਟ ਰੋਡ।
ਠੀਕ ਹੈ ਜੀ।
ਦੋ ਪੇਅਰ ਕੱਟ ਰੋਡ ਦੇ ਆ, ਦੋ ਸਟਾਰ ਫਿੰਚ ਦੇ ਆ।
ਇਹਦਾ ਫਰਕ ਕਿਆ ਕਿਆ ਹੈ ਜੀ? ਇਹ
ਇਹਦਾ ਫਰਕ ਆ, ਉਹ ਸਾਹਮਣੇ ਸਟਾਰ ਫਿੰਚ ਬੈਠੀ ਆ,
ਠੀਕ ਹੈ ਜੀ,
ਆ ਇੱਧਰ ਕੱਟ ਰੋਡ ਦੇ ਪੇਅਰ।
ਠੀਕ ਹੈ।
ਨਾਰਮਲ ਚਿੜੀ ਵਰਗੀ ਜਿਹੜਾ ਆਪਾਂ, ਹਾਂ, ਉਹ ਉਹਦੇ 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 ਵਰਗੀ ਆ ਇਹ।
ਇਹ ਨਾਰਮਲ ਜਿਹੜੀ ਆ, ਜਿਹੜੀਆਂ ਆਮ ਘਰਾਂ ਰਹਿੰਦੀਆਂ ਹੁੰਦੀਆਂ ਸੀ, ਉਹਦੇ ਪਰ ਬਰੀਡ ਤਿਆਰ ਕਰੀ ਵੀ। ਠੀਕ ਹੈ ਜੀ।
ਹਾਂ, ਉਹ ਹੈਗੀ ਆ।
ਇਹ ਉਹ ਚੀਜ਼ ਆ ਗਈ। ਆਹ ਦੇਖੋ ਕਿੰਨਾ ਸੋਹਣਾ ਬੈਠਾ ਇਹ। ਪਤਾ ਨਹੀਂ ਤਾਂ ਲੱਤਾਂ ਬਾਹਾਂ ਵਿੰਗੀਆਂ ਬਹੁਤ ਫਿਰ ਹੱਥ ਲੁੱਤ ਕਹਿੰਦੇ।
ਇਹ ਅਫਰੀ ਅਫਰੀਕਨ ਲਵਬਰਡ ਇਹ।
ਠੀਕ ਆ, ਭਲਵਾਨ ਵਾਂਗੂ ਚੌੜਾ ਹੋਈ ਬੈਠਾ ਲੈ, ਦੇਖ ਤਾਂ ਸਹੀ।
ਆਕ- ਆਕੜਿਆ ਹੋਇਆ, ਆਕੜਿਆ ਹੋਇਆ।
ਹੈਂ, ਆਕੜ ਦਿਖਾਉਂਦਾ, ਦੇਖ ਲੂਕ ਲੁੱਕ ਕੇ। ਨਾ ਨਾ ਭਰਾਵਾ, ਪਰ ਤੇਜ਼ ਦੇਖੋ ਕਿੰਨੇ ਆ, ਵਾ ਕੈਮਰੇ 'ਚ ਵੀ ਨਹੀਂ ਆ ਰਹੇ। ਆਹ ਦੇਖਿਓ ਹੁਣ ਮਾਹੌਲ ਕਿੱਕਣਾ ਬਣਦਾ ਲੈ, ਬਾਹਲੇ ਜ਼ਿਆਦਾ ਤੇਜ਼ ਨੇ। ਤੇ ਬਾਕੀ ਬਾਈ ਜੇ ਤੁਸੀਂ ਵੀ ਕੋਈ ਵੀ ਚੀਜ਼ ਲੈਣੀ ਆ ਤਾਂ ਕੰਟੈਕਟ ਕਰ ਲਿਓ। ਬਾਈ ਆਪਣਾ ਨੰਬਰ ਦੱਸ ਦਿਓ ਇੱਕ ਵਾਰੀ ਕਿੰਨਾ?
ਨੰਬਰ ਮੇਰਾ ਸਤੱਤਰ ਸਤਾਰਾਂ ਛੱਬੀ
ਸਤੱਤਰ ਸਤਾਰਾਂ ਛੱਬੀ ਟ੍ਰਿਪਲ ਜ਼ੀਰੋ ਥ੍ਰੀ ਬਾਈ ਕੰਟੈਕਟ ਕਰ ਲਿਓ।
ਟ੍ਰਿਪਲ ਜ਼ੀਰੋ ਥ੍ਰੀ।
ਅਮਿਤ ਨਾਮ ਆ ਵੀਰ ਦਾ। ਤੇ ਕੋਈ ਵੀ ਚੀਜ਼ ਲੈਣੀ ਹੋਈ ਹੈ ਨਾ, ਬਹੁਤ ਜਾਇਜ਼ ਰੇਟਾਂ 'ਤੇ ਦਊਂਗਾ ਬਾਈ ਤੁਹਾਨੂੰ, ਠੀਕ ਆ ਵੀ ਤੁਸੀਂ ਨਾਲੇ ਸ਼ੌਂਕ ਵੀ ਪੂਰਾ ਕਰ ਸਕਦੇ ਹੋ।
ਅਮਿਤ ਨਾਮ ਆ।
ਜੇ ਮਹਿੰਗੀ ਤੇ ਮਹਿੰਗੀ ਵੀ ਚੀਜ਼ ਹੈਗੀ ਆ ਵੀਰੇ ਕੋਲ, ਸਸਤੀ ਤੇ ਸਸਤੀ ਵੀ ਹੈਗੀ ਆ। ਤੇ ਜਿਵੇਂ ਦਾ ਤੁਹਾਨੂੰ ਚੀਜ਼ ਚਾਹੀਦੀ ਆ ਉਵੇਂ ਦੀ ਤੁਹਾਨੂੰ ਅਵੇਲੇਬਲ ਹੋ ਜੂਗੀ, ਠੀਕ ਆ।
ਉਹ ਜਿਹੀ ਮਿਲ ਜੂਗੀ।
ਤੇ ਬਾਕੀ ਤੁਸੀਂ ਵੀਡੀਓ ਨੂੰ ਪੂਰਾ ਪਿਆਰ ਦਿਓ ਬਾਈ। ਜੇ ਕਿਸੇ ਨਿਆਣਿਆਂ ਨੂੰ ਰੱਖ ਕੇ ਦੇਣੀਆਂ ਚੀਜ਼ਾਂ ਹਨਾ, ਨਿਆਣਾ ਖੇਲੀ ਜਾਂਦਾ ਨਾਲੇ ਬਹਿ ਕੇ ਘਰਾਂ, ਨਾਲੇ ਉੱਦਾਂ ਘਰਾਂ ਰੌਣਕਾਂ ਲੱਗੀਆਂ ਰਹਿੰਦੀਆਂ। ਤੇ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਸਾਡੀ ਵੀਡੀਓ ਦੇਖਣ ਲਈ। ਮਿਲਦੇ ਕਿਸੇ ਹੋਰ ਬਲੌਗ।